ਸੋ ਪਿਆਰੇ ਵਿਦਿਆਰਥੀਓ, ਆਓ ਅੱਜ ਆਪਾਂ ਪਾਣੀ ਦੀ ਬੂੰਦ ਨਾਲ ਮੋਬਾਈਲ ਨੂੰ ਸੂਖਮਦਰਸ਼ੀ ਬਣਾ ਕੇ ਅੱਖ ਦੀ ਕਾਰਜਵਿਧੀ ਦਾ ਅਧਿਐਨ ਕਰੀਏ। ਤਾਂ ਆਓ ਦੇਖਦੇ ਹਾਂ ਕਿ ਇੱਕ ਨਵੇਂ ਤਰੀਕੇ ਨਾਲ ਅਸੀਂ ਮੋਬਾਈਲ ਨੂੰ ਸੂਖਮਦਰਸ਼ੀ ਕਿਸ ਤਰ੍ਹਾਂ ਬਣਾ ਸਕਦੇ ਹਾਂ। ਇਸ ਕਿਰਿਆ ਨੂੰ ਕਰਨ ਲਈ ਸਾਨੂੰ ਇੱਕ ਕੈਮਰੇ ਵਾਲਾ ਮੋਬਾਈਲ ਅਤੇ ਇੱਕ ਪਾਣੀ ਦੀ ਬੂੰਦ ਦੀ ਜ਼ਰੂਰਤ ਪੈਣੀ ਹੈ। ਮੋਬਾਈਲ ਨੂੰ ਸੂਖਮਦਰਸ਼ੀ ਬਣਾਉਣ ਲਈ ਤੁਸੀਂ ਸਾਰਿਆਂ ਤੋਂ ਪਹਿਲਾਂ ਮੋਬਾਈਲ ਦੀ ਲਾਈਟ ਔਨ ਕਰ ਦਿਓ ਅਤੇ ਇਸ ਦੀ ਵੀਡੀਓ ਚਾਲੂ ਕਰ ਦਿਓ। ਇਸ ਤੋਂ ਬਾਅਦ ਕੈਮਰੇ ਦੇ ਲੈਂਸ ਉੱਪਰ ਇੱਕ ਛੋਟੀ ਜਿਹੀ ਪਾਣੀ ਦੀ ਬੂੰਦ ਉਂਗਲੀ ਦੀ ਸਹਾਇਤਾ ਨਾਲ ਰੱਖੋ। ਇਸ ਤੋਂ ਬਾਅਦ ਤੁਸੀਂ ਆਪਣੀ ਅੱਖ ਨੂੰ ਇਸ ਬੂੰਦ ਦੇ ਬਹੁਤ ਨੇੜੇ ਲੈ ਜਾਓ ਅਤੇ ਤੁਹਾਡੀ ਅੱਖ ਦੀ ਇੱਕ ਵੀਡੀਓ ਰਿਕਾਰਡ ਹੋ ਜਾਵੇਗੀ। ਇਸ ਵੀਡੀਓ ਵਿੱਚ ਤੁਹਾਡੀ ਅੱਖ ਦੀ ਪੁਤਲੀ ਅਤੇ ਆਇਰਿਸ ਬੜੇ ਵਧੀਆ ਤਰੀਕੇ ਨਾਲ ਦਿਖਾਈ ਦੇਣਗੇ। ਸੋ ਪਿਆਰੇ ਬੱਚਿਓ, ਚਿੱਤਰ ਅਨੁਸਾਰ ਜੇਕਰ ਤੁਸੀਂ ਕੋਈ ਸਲਾਈਡ ਵੀ ਇਸ ਪਾਣੀ ਦੀ ਬੂੰਦ ਦੇ ਨੇੜੇ ਲੈ ਕੇ ਜਾਂਦੇ ਹੋ ਤਾਂ ਤੁਸੀਂ ਉਸ ਦਾ ਵੀ ਅਧਿਐਨ ਕਰ ਸਕਦੇ ਹੋ। ਇਸ ਚਿੱਤਰ ਵਿੱਚ ਮੈਂ ਆਪਣੀ ਅੱਖ ਦਾ ਸਕਰੀਨਸ਼ਾਟ ਲਿਆ ਹੈ, ਜਿਸ ਵਿੱਚ ਤੁਸੀਂ ਮੇਰੀ ਅੱਖ ਦੀ ਪੁਤਲੀ ਅਤੇ ਆਇਰਿਸ ਬੜੇ ਵਧੀਆ ਤਰੀਕੇ ਨਾਲ ਦੇਖ ਸਕਦੇ ਹੋ।